ਇਸ ਵੇਲੇ ਸਵੇਰ ਦੇ 8 ਵੱਜ ਚੁੱਕੇ ਨੇ ਔਰ ਹਰ ਪਾਸੇ ਬਿਲਕੁਲ ਸ਼ਾਂਤੀ ਹੈ। ਠੰਡ ਦਾ ਮੌਸਮ ਹੈ। ਇਸ ਵੇਲੇ 10 ਟੈਂਪਰੇਚਰ ਹੈ। ਔਰ ਲੋਕ ਕੰਮਾਂ ਤੇ ਹੁਣ ਨਿਕਲਣੇ ਹੌਲੀ ਹੌਲੀ ਚਾਲੂ ਹੋ ਰਹੇ ਨੇ। ਸੂਰਜ ਚੜ੍ਹ ਰਿਹਾ ਹੈ ਔਰ ਮੇਨ ਰੋਡ ਦੇ ਉੱਪਰ ਟ੍ਰੈਫਿਕ ਹੈ। ਇਹ ਦੁਕਾਨ ਹੈ ਕੱਪੜਿਆਂ ਦੀ, ਕਾਫੀ ਵੱਡੀ ਦੁਕਾਨ ਹੈ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੇ ਘਰ ਵਿੱਚ ਵਰਤਣ ਵਾਲੇ ਕੱਪੜੇ ਮਿਲ ਸਕਦੇ ਨੇ। ਪੁਲਿਸ ਦੀ ਗੱਡੀ ਬੜੀ ਸਪੀਡ ਨਾਲ ਜਾ ਰਹੀ ਹੈ। ਇਹ ਸਿਟੀ ਦੇ ਵਿੱਚ ਦਾ ਰੋਡ ਹੈ। ਇਹ ਬਿਲਕੁਲ ਸਾਹਮਣੇ ਜਿੱਥੇ ਸੈਂਟ ਜੇਮਸ ਆਟੋ ਟ੍ਰੇਡਰ ਲਿਖਿਆ ਹੋਇਆ ਹੈ, ਇੱਥੇ ਸੇਲ ਪਰਚੇਜ ਕਾਰਾਂ ਦਾ ਕੰਮ ਹੈ। ਜੇ ਕਿਸੇ ਨੇ ਆਪਣੀ ਪੁਰਾਣੀ ਕਾਰ ਵੇਚਣੀ ਹੈ ਜਾਂ ਪੁਰਾਣੀ ਕਾਰ ਖਰੀਦਣੀ ਹੈ ਤੇ ਇੱਥੋਂ ਖਰੀਦ ਸਕਦਾ ਹੈ। ਇਸੇ ਤਰ੍ਹਾਂ ਹੋਰ ਵੀ ਟ੍ਰੇਡਰਸ ਕਾਫੀ ਨੇ। ਲਾਈਟਾਂ ਦਾ ਖਾਸ ਪ੍ਰਬੰਧ ਹੈ। ਜਿਹੜੀ ਰੋਡ ਲਾਈਟਸ ਨੇ, ਰੈੱਡ ਲਾਈਟ ਹੈ, ਸਭ ਗੱਡੀਆਂ ਰੁਕੀਆਂ ਹੋਈਆਂ, ਜਿਸ ਨੂੰ ਗ੍ਰੀਨ ਲਾਈਟ ਮਿਲੀ ਹੈ, ਸਿਰਫ ਉਹੀ ਗੱਡੀਆਂ ਚੱਲ ਰਹੀਆਂ। ਇਹ ਬੱਸ ਹੈ, ਕਾਫੀ ਲੰਬੀ ਬੱਸ ਹੈ। ਇੱਥੇ ਵੀ ਉੱਪਰ ਕੈਮਰੇ ਲੱਗੇ ਹੋਏ ਨੇ। ਜਿਹੜਾ ਵੀ ਲਾਈਟ ਜੰਪ ਕਰੇਗਾ, ਉਸ ਨੂੰ ਭਾਰੀ ਜੁਰਮਾਨੇ ਲਗਾਏ ਜਾਂਦੇ ਨੇ। ਲਾਈਟ ਹੁੰਦਿਆਂ ਸਾਰ ਹੀ, ਗ੍ਰੀਨ ਲਾਈਟ ਹੁੰਦਿਆਂ ਸਾਰ ਹੀ ਟ੍ਰੈਫਿਕ ਚੱਲ ਪਈ ਹੈ।
ਇਹ ਨਾਲ ਹੀ ਇੱਥੇ ਮੈਕਡੋਨਲਡ ਹੈ, ਡਰਾਈਵ ਥਰੂ। ਇਹ ਬੋਰਡ ਲਾਇਆ ਹੈ ਜਿਹੜਾ ਦਿਨ ਰਾਤ ਜਗ ਕੇ ਦੱਸਦਾ ਹੈ ਕਿ ਅੱਗੇ ਰਸਤਾ ਬੰਦ ਕੀਤਾ ਹੈ, ਇਸ ਰਸਤੇ ਤੋਂ ਅੱਗੇ ਨਹੀਂ ਜਾਣਾ। ਯੂਜ਼ ਹੋਰ ਅਲੱਗ ਰੋਡ ਨੂੰ ਕਰਨ ਦੇ ਲਈ ਦੱਸਿਆ ਗਿਆ। ਇੱਥੇ 40 ਕਿਲੋਮੀਟਰ ਦੀ ਸਿਟੀ ਦੇ ਵਿੱਚ ਇਸ ਰੋਡ ਤੇ ਸਪੀਡ ਹੈ, ਇਸ ਤੋਂ ਵੱਧ ਅਸੀਂ ਗੱਡੀ ਨਹੀਂ ਚਲਾ ਸਕਦੇ। ਜਿਹੜੀਆਂ ਇਸ ਰੋਡ ਤੇ ਬੱਸਾਂ ਚੱਲਦੀਆਂ ਨੇ, ਸਿਟੀ ਸਾਈਡ ਨੂੰ ਜਾਂਦੀਆਂ ਨੇ, ਉਹਨਾਂ ਦੇ ਰੁਕਣ ਦੇ ਲਈ ਇਹ ਬੱਸ ਸਟੈਂਡ ਬਣਿਆ ਹੋਇਆ। ਇਹ ਬੱਸ ਸਟੈਂਡ ਹੈ। ਕਿਸ ਨੰਬਰ ਦੀ ਬੱਸ ਇੱਧਰ ਦੀ ਨਿਕਲ ਜਾਂਦੀ ਹੈ, ਉਹ ਵੀ ਸਾਰੇ ਰੂਟ ਇਹਦੇ ਤੇ ਮੈਂਸ਼ਨ ਕੀਤੇ ਹੋਏ ਨੇ। ਇਹ ਸਵਾਰੀਆਂ ਦੇ ਬੈਠਣ ਲਈ ਸ਼ੈੱਡ ਹੈ। ਸ਼ੈੱਡ ਦੇ ਵਿੱਚ ਬੈਂਚ ਲਾਇਆ ਹੋਇਆ। ਔਰ ਇਹ ਜਿਹੜਾ ਬੋਰਡ ਹੈ ਤੇ ਟਾਈਮ ਟੇਬਲ ਲਿਖਿਆ ਹੈ ਬੱਸਾਂ ਦਾ ਕਿ ਕਿੰਨਾ ਨੰਬਰ ਬੱਸ ਕਿੰਨੇ ਵਜੇ ਇੱਥੋਂ ਚੱਲਣੀ ਹੈ। ਪੈਦਲ ਤੁਰ ਕੇ ਸੜਕ ਕ੍ਰਾਸ ਕਰਨ ਵਾਲਿਆਂ ਲਈ ਜੈਬਰਾ ਕ੍ਰਾਸਿੰਗ ਬਣਿਆ ਹੋਇਆ ਹੈ ਤੇ ਉੱਪਰ ਬਕਾਇਦਾ ਬੋਰਡ ਲੱਗਿਆ ਵੀ ਇੱਥੋਂ ਦੀ ਪੈਦਲ ਤੁਰ ਕੇ ਸੜਕ ਨੂੰ ਕ੍ਰਾਸ ਇੱਥੋਂ ਦੀ ਕਰਨਾ ਹੈ ਔਰ ਬਕਾਇਦਾ ਜੈਬਰਾ ਕ੍ਰਾਸਿੰਗ ਹੈ। ਜਿਹੜੇ ਮਾਰਕੀਟ ਦੇ ਵਿੱਚ ਸਾਈਕਲ ਤੇ ਆਉਂਦੇ ਨੇ, ਉਹਨਾਂ ਲਈ ਆਹ ਸਾਈਕਲ ਸਟੈਂਡ ਹੈ ਕਿ ਇੱਥੇ ਤੁਸੀਂ ਆਪਣੇ ਸਾਈਕਲ ਨੂੰ ਖੜ੍ਹਾ ਕਰਕੇ ਉਹਨੂੰ ਲੌਕ ਲਾ ਸਕਦੇ ਹੋ, ਤਾਂ ਜੋ ਕੋਈ ਚੋਰੀ ਕਰਕੇ ਤੁਹਾਡਾ ਸਾਈਕਲ ਉਠਾ ਕੇ ਲੈ ਨਾ ਜਾਵੇ। ਆਮ ਮਾਰਕੀਟ ਦੇ ਵਿੱਚ ਇਹ ਪੋਸਟ ਬਾਕਸ ਲਗਾਇਆ ਗਿਆ, ਜਿਹਦੇ ਵਿੱਚ ਤੁਸੀਂ ਕੋਈ ਚਿੱਠੀ ਪਾ ਸਕਦੇ ਹੋ। ਇੱਥੇ ਰੋਡ ਤੇ ਕਾਰਾਂ ਖੜ੍ਹੀਆਂ ਕਰਨ ਦੇ ਲਈ ਵੀ ਟਿਕਟ ਰੱਖੀ ਹੋਈ ਹੈ ਵੀ 1 ਘੰਟਾ, 2 ਘੰਟੇ, 3 ਘੰਟੇ, ਜਿੰਨੇ ਘੰਟੇ ਵੀ ਤੁਸੀਂ ਇੱਥੇ ਆਪਣੀ ਕਾਰ ਨੂੰ ਪਾਰਕ ਕਰੋਗੇ, ਉਨੀ ਦੇਰ ਦੀ ਟਿਕਟ ਇੱਥੋਂ ਲੈਣੀ ਪੈਂਦੀ ਹੈ। ਲਗਭਗ ਹਰ ਚੌਂਕ ਦੇ ਵਿੱਚ ਲਾਈਟਸ ਲੱਗੀਆਂ ਹੋਈਆਂ ਨੇ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ।
ਔਰ ਇਹ ਇੱਕ ਚੌਂਕ ਹੈ ਜਿੱਥੋਂ ਗ੍ਰੀਨ ਲਾਈਟ, ਰੈੱਡ ਲਾਈਟ ਤੇ ਯੈਲੋ ਲਾਈਟ ਚੱਲਦੀ ਹੈ ਤੇ ਉਹਦੇ ਮੁਤਾਬਕ ਸੜਕ ਨੂੰ ਕ੍ਰਾਸ ਕੀਤਾ ਜਾਂਦਾ। ਪਰ ਜਿਹੜਾ ਪੈਦਲ ਚੱਲਣ ਵਾਲਾ ਹੈ, ਉਸ ਦੇ ਲੰਘਣ ਲਈ ਵੀ ਅਲੱਗ ਬਣਾਇਆ ਹੋਇਆ ਹੈ ਕਿ ਆਹ ਇੱਕ ਬਟਨ ਹੈ, ਇਸ ਨੂੰ ਇੱਥੋਂ ਦੱਬਿਆ ਜਾਏਗਾ ਪੈਦਲ ਚੱਲਣ ਵਾਲਿਆਂ ਦੇ ਲਈ। ਇਹ ਇਸ ਬਟਨ ਨੂੰ, ਹਾਂ, ਇਹਨੂੰ ਦੱਬ ਦਿੱਤਾ। ਹੁਣ ਉਹ ਜੋ ਸਾਹਮਣੇ ਆਦਮੀ ਦਾ ਨਿਸ਼ਾਨ ਦਿਖ ਰਿਹਾ ਹੈ, ਇਹ ਰੈੱਡ ਚੱਲ ਰਿਹਾ ਹੈ ਤੇ ਜਦ ਇਹ ਗ੍ਰੀਨ ਹੋ ਜਾਏਗਾ, ਫਿਰ ਇਸ ਰੋਡ ਤੋਂ ਦੀ ਜਿੰਨਾ ਏਰੀਆ ਮਾਰਕਿੰਗ ਕੀਤਾ ਹੋਇਆ, ਇਹਦੇ ਵਿੱਚ ਦੀ ਲੰਘ ਕੇ ਪੈਦਲ ਤੁਰ ਕੇ ਜਾ ਸਕਦਾ। ਆਹ ਦੂਸਰੀ ਸਾਈਡ ਦੀ ਜਿਸ ਤਰ੍ਹਾਂ ਉਹ ਦੇਖੋ, ਉਸ ਸਾਈਡ ਤੋਂ ਗ੍ਰੀਨ ਚੱਲ ਪਿਆ ਤੇ ਪੈਦਲ ਸੜਕ, ਸਭ ਗੱਡੀਆਂ ਰੁਕ ਗਈਆਂ, ਪੈਦਲ ਚੱਲਣ ਵਾਲੇ ਲਈ ਰਸਤਾ ਖੁੱਲ੍ਹ ਗਿਆ। ਔਰ ਇਸੇ ਤਰ੍ਹਾਂ ਹੀ ਇੱਧਰ ਪੁਸ਼ ਕੀਤਾ, ਜਦ ਤੱਕ ਉਹ ਰੈੱਡ ਲਾਈਟ ਜਿਹੜੀ ਆ ਉਹ ਗ੍ਰੀਨ ਨਹੀਂ ਹੁੰਦੀ, ਤਦ ਤੱਕ ਇੱਥੋਂ ਸੜਕ ਨੂੰ ਕ੍ਰਾਸ ਨਹੀਂ ਕਰਨਾ ਹੈ। ਇਹ ਇੱਥੋਂ ਦਾ ਬਕਾਇਦਾ ਨਿਯਮ ਹੈ। ਆਹ ਹੁਣ ਗ੍ਰੀਨ ਹੋ ਗਈ ਹੈ ਤੇ ਅਸੀਂ ਇਸ ਸੜਕ ਨੂੰ ਪਾਰ ਕਰਨ ਲੱਗ ਪਏ ਹਾਂ। ਇੱਥੇ ਥਾਂ ਥਾਂ ਤੇ ਪਾਰਕ ਛੱਡੇ ਹੋਏ ਨੇ ਤੇ ਕਾਫੀ ਗ੍ਰੀਨਰੀ ਹੈ, ਵੱਡੇ ਵੱਡੇ ਦਰਖਤ ਨੇ ਔਰ ਛੋਟੇ ਵੀ ਪੌਦੇ ਲਗਾਏ ਗਏ ਨੇ। ਸਵੇਰ ਦਾ ਸਮਾਂ ਹੈ, ਅਜੇ ਚਹਿਲ ਪਹਿਲ ਘੱਟ ਹੈ। ਜਿਉਂ-ਜਿਉਂ ਦਿਨ ਚੜ੍ਹੀ ਜਾਣਾ ਹੈ, ਕਾਰੋਬਾਰ ਖੁੱਲ੍ਹੀ ਜਾਣੇ ਨੇ, ਤਾਂ ਇਸ ਰੋਡ ਤੇ ਟ੍ਰੈਫਿਕ ਹੋਰ ਵੱਧ ਜਾਣੀ ਹੈ। ਕਾਫੀ ਖੁੱਲ੍ਹਾ ਥਾਂ ਛੱਡਿਆ ਹੋਇਆ ਹੈ ਏਰੀਏ ਨੂੰ ਪੋਲੂਸ਼ਨ ਰਹਿਤ ਕਰਨ ਦੇ ਲਈ। ਕਾਫੀ ਦਰਖਤ ਨੇ। ਇਸ ਪਾਰਕ ਦੇ ਵਿੱਚ ਵੀ ਬੱਚਿਆਂ ਦੇ ਖੇਡਣ ਲਈ ਝੂਲੇ ਲਗਾਏ ਗਏ ਨੇ ਕਿ ਜਿਹੜੇ ਬੱਚੇ ਇੱਥੇ ਖੇਡਣ ਆਉਂਦੇ ਨੇ, ਇਹਨਾਂ ਝੂਲਿਆਂ ਤੇ ਉਹ ਬੜੇ ਆਰਾਮ ਨਾਲ ਖੇਡ ਸਕਦੇ ਹਨ। ਇਸ ਰੋਡ ਤੋਂ ਅੱਗੇ ਜਾ ਕੇ ਇਸ ਪਾਰਕ ਦੇ ਬਿਲਕੁਲ ਸਾਹਮਣੇ ਬਹੁਤ ਅੱਛਾ ਸਕੂਲ ਹੈ ਤੇ ਉਸ ਸਕੂਲ ਦੇ ਬਾਹਰ-ਬਾਹਰ ਮੇਨ ਰੋਡ ਦੇ ਉੱਪਰ ਵੀ ਇਹ ਬੋਰਡ ਲਗਾਇਆ ਹੋਇਆ, ਜਿੱਥੋਂ ਜ਼ਾਹਰ ਹੁੰਦਾ ਹੈ ਸੜਕ ਤੇ ਲੰਘਣ ਵਾਲਿਆਂ ਨੂੰ ਕਿ ਇੱਥੇ ਸਕੂਲ ਹੈ, ਇੱਥੇ ਸਪੀਡ ਲਿਮਟ ਜਿਹੜੀ ਹੈ ਉਹ ਘੱਟ ਕਰ ਦੇਣੀ ਹੈ। ਇਹ ਹੈ ਈਸਟ ਵਿਕਟੋਰੀਆ ਪਾਰਕ।
ਇਹ ਸਕੂਲ ਦਾ ਨਾਂ ਹੈ ਔਰ ਇਸ ਸਕੂਲ ਦੇ ਨਾਂ 'ਤੇ ਹੀ ਸਟਰੀਟ ਹੈ, ਕਾਰਸਨ ਸਟਰੀਟ ਸਕੂਲ। ਪੁਰਾਣੇ ਸਮੇਂ ਦੇ ਜਿਹੜੀਆਂ ਫੱਟੀਆਂ ਨਾਲ ਅਸੀਂ ਪੜ੍ਹਦੇ ਰਹੇ ਹਾਂ, ਉਹਦੇ ਵੀ ਮਾਡਲ ਬਣਾ ਕੇ ਲਾਇਆ ਹੋਇਆ। ਇਹ ਮਾਰਕੀਟ ਦੇ ਵਿੱਚ ਹੀ ਬਿਲਕੁਲ ਵੈਟਰਨਰੀ ਕਲੀਨਿਕ ਹੈ, ਜਿੱਥੇ ਕਿ ਜਿਹੜੇ ਲੋਕਾਂ ਨੇ ਪੈਟਸ ਰੱਖੇ ਹੋਏ ਨੇ ਉਹਨਾਂ ਦੇ ਇਲਾਜ ਵਾਸਤੇ। ਆਹ ਦੇਖੋ, ਟੂ ਟਾਇਰ ਵਾਲੇ ਆਹ ਛੋਟੇ ਜਿਹੇ ਸਾਈਕਲ ਨੇ ਜਿਹੜੇ ਦੋ ਟਾਇਰਾਂ ਵਾਲੇ ਬਿਲਕੁਲ ਛੋਟੇ ਨੇ। ਦੇਖੋ, ਬਹੁਤ ਅੱਛੀ ਇਲੈਕਟ੍ਰੋਨਿਕ ਨੇ, ਬਹੁਤ ਵਧੀਆ ਸਪੀਡ ਦੇ ਨਾਲ ਆਪਣੇ ਕੰਮ ਤੇ ਜਾ ਰਹੇ ਨੇ। ਆਹ ਸੜਕ ਦੇ ਉੱਪਰ ਇੱਕ ਬਹੁਤ ਵਧੀਆ ਦਰਖਤ ਲੱਗਾ ਹੋਇਆ ਹੈ, ਜਿਹਨੂੰ ਫੁੱਲ ਲੱਗੇ ਹੋਏ ਨੇ ਔਰ ਕਾਫੀ ਸੋਹਣਾ ਲੱਗ ਰਿਹਾ। ਹਰ ਗਲੀ ਨੂੰ ਮੁੜਨ ਦੇ ਲਈ ਉੱਥੇ ਗਲੀ ਦਾ ਨਾਂ ਲਿਖਿਆ ਹੋਇਆ ਕਿ ਇਹ ਗਲੀ ਦਾ ਕੀ ਨਾਂ ਹੈ। ਇਹ ਇੱਥੋਂ ਦਾ ਜਿਮ ਹੈ ਔਰ ਉਹ ਸਫਾਈ ਕਰਮਚਾਰੀ ਆਪਣਾ ਸਮਾਨ ਲੈ ਕੇ ਸਫਾਈ ਕਰਨ ਵਾਸਤੇ ਜਾ ਰਿਹਾ ਔਰ ਨਾਲ ਹੀ ਸਾਹਮਣੇ ਪੈਟਰੋਲ ਪੰਪ ਹੈ, ਜਿੱਥੇ ਕਾਫੀ ਰਸ਼ ਰਹਿੰਦਾ ਹੈ। ਇੱਥੇ ਵੀ ਬੈਠਣ ਦੇ ਲਈ ਕੁਝ ਪੱਥਰ ਰੱਖੇ ਹੋਏ ਨੇ, ਜਿਨ੍ਹਾਂ ਦੇ ਉੱਪਰ ਬਹੁਤ ਸ਼ਾਨਦਾਰ ਵਧੀਆ ਰੰਗ ਕੀਤਾ ਹੋਇਆ, ਦੇਖਣ ਨੂੰ ਬਹੁਤ ਸੋਹਣੇ ਲੱਗ ਰਹੇ ਹਨ। ਔਰ ਸੜਕ ਨੂੰ ਕ੍ਰਾਸ ਕਰਨ ਦੇ ਲਈ ਵੀ ਇੱਥੇ ਜੈਬਰਾ ਕ੍ਰਾਸਿੰਗ ਹੈ। ਆਮ ਸੜਕ ਨਾਲੋਂ ਇਹਨੂੰ ਉੱਚਾ ਕੀਤਾ ਹੋਇਆ, ਜਿੱਦਾਂ ਸਪੀਡ ਬ੍ਰੇਕਰ ਲਗਾਇਆ ਹੁੰਦਾ। ਸਿਟੀ ਦੇ ਵਿੱਚ ਵੀ ਸੜਕ 'ਚ ਡਿਵਾਈਡਰ ਦਿੱਤਾ ਔਰ ਛੋਟੇ ਛੋਟੇ ਬੂਟੇ ਲਾਏ ਨੇ ਇਸ ਡਿਵਾਈਡਰ ਦੇ ਵਿੱਚ ਵੀ। ਇਹ ਵੀ ਇੱਕ ਪਾਰਕ ਸੈਂਟਰ ਹੈ, ਜਿਹੜਾ ਸ਼ਾਪਿੰਗ ਮਾਲ ਹੈ, ਜਿਹਦੇ 'ਚ ਦਿਨ ਦੇ ਟਾਈਮ ਨੂੰ ਇੰਨੀ ਵੱਡੀ ਪਾਰਕਿੰਗ ਹੋਣ ਦੇ ਬਾਵਜੂਦ ਵੀ ਇੱਥੇ ਪਾਰਕ ਕਰਨ ਦੇ ਲਈ ਕਾਰ ਨੂੰ ਥਾਂ ਨਹੀਂ ਮਿਲਦਾ। ਅਜੇ ਸਵੇਰ ਦਾ ਸਮਾਂ ਹੋਣ ਕਰਕੇ ਕਾਫੀ ਖਾਲੀ ਹੈ ਤੇ ਚਹਿਲ ਪਹਿਲ ਘੱਟ ਹੈ। ਇਹ ਇੱਥੋਂ ਦੇ ਕਾਂ ਨੇ ਜਿਹੜੇ ਬਿਲਕੁਲ ਜੈਟ ਬਲੈਕ ਰੰਗ ਦੇ ਨੇ ਔਰ ਇਹਨਾਂ ਦੀ ਆਵਾਜ਼ ਵੀ ਕੁਛ ਅਲੱਗ ਹੈ, ਭਾਰੀ ਆਵਾਜ਼ ਹੈ ਇਹਨਾਂ ਦੀ।
ਜਿੱਥੇ ਆਣ ਕੇ ਬੱਸ ਰੁਕ ਗਈ ਹੈ, ਸਵਾਰੀ ਅੰਦਰ ਚਲੀ ਗਈ ਹੈ ਤੇ ਇੱਥੋਂ ਬੱਸ ਫਿਰ ਆਪਣੀ ਮੰਜ਼ਿਲ ਵੱਲ ਨੂੰ ਚੱਲ ਪਈ ਹੈ। ਆਵਾਜਾਈ ਦਾ ਬਹੁਤ ਅੱਛਾ ਸਾਧਨ ਹੈ ਇੱਥੋਂ ਦਾ, ਵਧੀਆ ਸਾਧਨ ਹੈ। ਇਹ ਪਬਲਿਕ ਪਲੇਸ ਦੇ ਉੱਪਰ ਕਈ ਥਾਵਾਂ ਤੇ ਕੰਧਾਂ ਤੇ ਬਹੁਤ ਵਧੀਆ ਪੇਂਟਿੰਗ ਕੀਤੀਆਂ ਹੋਈਆਂ ਨੇ, ਜਿਹੜੀਆਂ ਦੇਖਣ ਨੂੰ ਬਹੁਤ ਵਧੀਆ ਤੇ ਸੁੰਦਰ ਲੱਗ ਰਹੀਆਂ ਨੇ। ਔਰ ਇਸੇ ਹੀ ਤਰ੍ਹਾਂ ਬੈਠਣ ਦੇ ਲਈ ਵੀ ਬੈਂਚ ਲਗਾਏ ਨੇ। ਜੇ ਕੋਈ ਸੈਰ ਕਰ ਰਿਹਾ, ਘੁੰਮ ਰਿਹਾ, ਖਰੀਦਣ ਫਰੋਖਤ ਕਰਨ ਆਇਆ, ਥੱਕ ਗਿਆ ਤੇ ਬੈਠ ਕੇ ਇੱਥੇ ਆਰਾਮ ਕਰ ਸਕਦਾ ਹੈ। ਔਰ ਇਸੇ ਹੀ ਥਾਂ ਤੇ ਇੱਥੇ ਤੁਹਾਨੂੰ ਫ੍ਰੀ ਟੈਲਸਟਰਾ ਵਾਈਫਾਈ ਵੀ ਇੱਥੋਂ ਮਿਲ ਜਾਂਦਾ ਹੈ। ਜੇ ਤੁਹਾਡੇ ਕੋਲ ਫੋਨ ਨਹੀਂ, ਨੰਬਰ ਯਾਦ ਹੈ ਤੇ ਥੋੜ੍ਹੇ ਪੈਸੇ ਇਹਦੇ ਵਿੱਚ ਪਾ ਕੇ ਤੁਸੀਂ ਇਸ ਨੂੰ ਆਪਣੇ ਘਰ ਜਾਂ ਸੱਜਣ ਪਿਆਰੇ ਨੂੰ ਜਾਂ ਕਿਸੇ ਨੂੰ ਤੁਸੀਂ ਇੱਥੋਂ ਫੋਨ ਵੀ ਕਰ ਸਕਦੇ ਹੋ। ਇਹ ਵੀ ਸਹੂਲਤ ਦਿੱਤੀ ਗਈ ਹੈ ਆਮ ਲੋਕਾਂ ਨੂੰ ਫ੍ਰੀ ਵਾਈਫਾਈ ਦੀ। ਇਹ ਵੀ ਚੌਂਕ ਹੈ ਜਿਹਦੇ ਵਿੱਚ ਕਾਫੀ ਵੱਡੀਆਂ ਵੱਡੀਆਂ ਕਮਰਸ਼ੀਅਲ ਬਿਲਡਿੰਗਸ ਹਨ, ਰਹਿਣ ਲਈ ਫਲੈਟ ਹਨ। ਔਰ ਇਸ ਚੌਂਕ ਦੇ ਵਿੱਚ ਵੀ ਕਾਫੀ ਸਾਰਾ ਦਿਨ ਰੌਣਕ ਰਹਿੰਦੀ ਹੈ, ਕਿਉਂਕਿ ਇਹ ਚੌਂਕ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਜਾਣ ਵਾਲੀ ਟ੍ਰੈਫਿਕ ਨੂੰ ਕੰਟਰੋਲ ਕਰਦਾ ਹੈ ਔਰ ਡਿਵਾਈਡ ਕਰਦਾ ਹੈ। ਔਰ ਉਸ ਚੌਂਕ ਦੇ ਨਾਲ ਹੀ ਸੇਲ ਪਰਚੇਜ ਲਈ ਕਾਰਾਂ ਦਾ ਕਾਫੀ ਵੱਡਾ ਦਫ਼ਤਰ ਹੈ, ਜਿੱਥੋਂ ਤੁਸੀਂ ਆਪਣੀ ਪੁਰਾਣੀ ਕਾਰ ਵੇਚ ਸਕਦੇ ਹੋ ਔਰ ਨਵੀਂ ਕਾਰ ਇੱਥੋਂ ਖਰੀਦ ਸਕਦੇ ਹੋ। ਇੱਥੇ ਜੇ ਕੋਈ ਫਾਲਤੂ ਚੀਜ਼ ਪਈ ਹੈ, ਵੱਟਾ, ਇੱਟਾਂ, ਰੋੜਾ ਇਕੱਠੇ ਕਰਕੇ ਜਾਂ ਵਿੱਚ ਕੋਈ ਵੇਸਟੇਜ ਚੀਜ਼ਾਂ, ਬੋਤਲ ਸੁੱਟੀ ਹੋਈ ਹੈ, ਤਾਂ ਉਸ ਨੂੰ ਕਵਰ ਕੀਤਾ ਹੋਇਆ, ਤਾਂ ਜੋ ਕਿ ਇੱਥੋਂ ਦੀ ਲੰਘਣ ਵਾਲਾ ਕੋਈ ਵੀ ਵਿਅਕਤੀ ਜਿਹੜਾ ਵਾ ਠੇਡਾ ਖਾ ਕੇ ਉਹਨੂੰ ਸੱਟ ਨਾ ਲੱਗ ਜਾਵੇ। ਔਰ ਕਿਸ ਤਰ੍ਹਾਂ ਇੱਥੇ ਆਪਣੇ ਡੌਗਸ ਵਗੈਰਾ ਨੂੰ ਲੈ ਕੇ ਵੀ ਘਰਾਂ ਤੋਂ ਬਾਹਰ ਨਿਕਲ ਕੇ ਘੁੰਮ ਰਹੇ ਨੇ ਔਰ ਸੈਰ ਕਰਾ ਰਹੇ ਨੇ ਆਪਣੇ ਪਾਲਤੂ ਜਾਨਵਰਾਂ ਨੂੰ। ਆਮ ਤੌਰ ਤੇ ਜਿਹੜੇ ਬੱਸ ਸਟੈਂਡ ਸੜਕਾਂ ਤੇ ਬਣੇ ਹੁੰਦੇ ਨੇ, ਉਹਨਾਂ ਦਾ ਜਿਹੜੀ ਸ਼ੈੱਡ ਬਣੀ, ਉਹਦਾ ਮੂੰਹ ਸੜਕ ਵੱਲ ਨੂੰ ਖੁੱਲ੍ਹਦਾ ਹੈ ਕਿ ਜਦੋਂ ਬੱਸ ਰੁਕਦੀ ਹੈ ਤੇ ਲੋਕ ਚੜ੍ਹ ਜਾਂਦੇ। ਪਰ ਇੱਥੇ ਇਸ ਸ਼ੈੱਡ ਦਾ ਮੂੰਹ ਦੂਜੀ ਸਾਈਡ ਨੂੰ ਹੈ, ਕਿਉਂਕਿ ਬੈਠ ਕੇ ਲੋਕ ਦੇਖ ਲੈਣ, ਜਦ ਬੱਸ ਆਵੇ ਫੇਰ ਦੂਸਰੀ ਸਾਈਡ ਤੇ ਜਾਣ, ਨਾ ਕਿ ਹਰ ਵਕਤ ਸਾਹਮਣੇ ਉੱਥੇ ਬੈਠੇ ਰਹਿਣ। ਇਹ ਵੀ ਇੱਕ ਅਲੱਗ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਔਰ ਸੜਕ ਦੇ ਉੱਪਰ ਜਿਹੜੀ ਪਾਰਕਿੰਗ ਹੈ ਕਾਰਾਂ ਨੂੰ ਖੜ੍ਹੀਆਂ ਕਰਨ ਦੇ ਲਈ, ਉਹ ਮੇਨ ਰੋਡ ਤੋਂ ਕੱਟ ਲਾ ਕੇ ਪਿੱਛੇ ਕੀਤੀਆਂ ਹੋਈਆਂ ਔਰ ਬਕਾਇਦਾ ਮਾਰਕਿੰਗ ਕੀਤੀ ਹੋਈ ਹੈ ਕਿ ਇਸ ਦੇ ਵਿੱਚ ਵਿੱਚ ਹੀ ਤੁਸੀਂ ਆਪਣੀ ਗੱਡੀ ਨੂੰ ਰੱਖਣਾ ਹੈ। ਨਾਲ ਰੈੱਡ ਲਾਈਨ ਚੱਲ ਰਹੀ ਹੈ, ਵਾਈਟ ਲਾਈਨ ਹੈ, ਮਾਰਕਿੰਗ ਕੀਤੀ ਹੋਈ ਹੈ ਵਾਈਟ ਲਾਈਨ ਨਾਲ ਲਾ ਲਾ ਕੇ।
ਦੋ ਰੰਗਾਂ ਦੇ ਵਿੱਚ ਸੜਕ ਕਿੰਨੀ ਸੁੰਦਰ ਲੱਗ ਰਹੀ ਹੈ। ਆਪੋ ਆਪਣੀ ਸਾਈਡ ਤੇ ਟ੍ਰੈਫਿਕ ਚੱਲਦੀ ਹੈ ਔਰ ਵਿੱਚ ਚਿੱਟੇ ਰੰਗ ਨਾਲ ਬਕਾਇਦਾ ਲਾਈਨਾਂ ਲਗਾਈਆਂ ਹੋਈਆਂ ਨੇ ਔਰ ਨਾਲ ਪੈਦਲ ਤੁਰਨ ਵਾਲਿਆਂ ਵਾਸਤੇ ਇਹ ਵੱਖਰਾ ਫੁੱਟਪਾਥ ਬਣਿਆ ਹੋਇਆ। ਬਹੁਤ ਹੀ ਸਿਸਟਮ ਤਰੀਕੇ ਦੇ ਨਾਲ ਆਵਾਜਾਈ ਨੂੰ ਕੰਟਰੋਲ ਕੀਤਾ।